ਆ ਲਓ ਤੇ ਮੈਂ ਜੋਦੇ ਤੋਂ ਪਰਦੇ ਨਾਲ ਹੀ ਦਿੱਤੇ ਆ ਤੇ ਮੈਨੂੰ ਪਰਦੇ ਨਾਲ ਹੀ ਦੇ ਜਿਓ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਏਦਾਂ ਹੀ ਤੈਨੂੰ ਦਊਂਗੀ।
ਆਹ ਆਹ ਆ ਲੈ ਲਓ ਲਿਫਾਫਾ ਭਾਵੇਂ ਇਹ 'ਚ ਹੀ ਪਾ ਲਿਓ।
ਪੂਰੇ ਲੱਖ ਹੀ ਹੈ ਨਾ?
ਆਹੋ, ਲੱਖ ਰੁਪਈਆ ਵਾ।
ਚੱਲ ਠੀਕ ਆ।
ਆਹੋ, ਏਦਾਂ ਮੁੜ ਕੇ ਦੇ ਜੀ ਜਦੋਂ ਹੋਣਗੇ ਨਾ ਉਦੋਂ ਦੇ ਦੀ, ਕੋਈ ਗੱਲ ਨਹੀਂ, ਛੇਤੀ ਨਹੀਂ ਵੀ ਹੁਣ ਇਹ ਦੇ ਜਾਣੇ ਆ ਛੇਤੀ।
ਕੋਈ
ਸੱਚੀ ਅੱਜ ਤੇ ਮੈਨੂੰ ਇੰਨੀ ਖੁਸ਼ੀ ਹੋਣ ਡਈ ਹੈ ਨਾ ਕਿਤੇ ਵੀ ਜਿਹੜੀ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਉਹ ਗੱਲ ਹੀ ਖੁਸ਼ੀ ਵਾਲੀ ਆ ਤੇ।
ਮੈਂ ਵੀ ਹੁਣ ਸੋਚਣ ਦੀ ਆ ਵੀ ਸ਼ੁਕਰ ਵਾ ਕਿਤੇ ਮੈਂ ਵੀ ਕਿਤੇ ਕੋਈ ਚੱਜ ਦਾ ਕੰਮ ਕੀਤਾ ਵਾ, ਨਹੀਂ ਤੇ ਜਿੱਦਾਂ ਪੈਸੇ ਮਰੀ ਜਾਂਦੇ ਸੀ ਨਾ, ਮੇਰਾ ਤਾਂ ਉਦਾਂ ਹੀ ਕੰਮ ਹੋ ਜਾਣਾ ਸੀ, ਜਿੰਨੀ ਟੈਨਸ਼ਨ ਰਹਿੰਦੀ ਸੀ ਮੈਨੂੰ।
ਉਠਾ ਪਹਿਲਾਂ ਮੇਰੀ ਗੱਲ ਸੁਣ। ਬਹੁਤਾ ਸਿਆਣਾ ਨਾ ਬਣਿਆ ਕਰ, ਠੀਕ ਆ ਨਾ?
ਕੀ ਗੱਲ ਆ?
ਕਿਹਨੂੰ ਪੈਸੇ ਦਿੱਤੇ ਆ? ਕਿਹੜੇ ਕੰਮ ਲਈ ਪੈਸੇ ਦਿੱਤੇ, ਮੈਨੂੰ ਤਾਂ ਦੱਸੋ।
ਉਹ ਲਵਲੀ ਨੂੰ ਪੈਸੇ ਦਿੱਤੇ ਅਸੀਂ।
ਕਿਹੜੀ ਗੱਲ ਤੋਂ?
ਦੱਸ ਹੁਣ।
ਚੱਲ ਆ ਮਾਤਾ, ਤੈਨੂੰ ਤੇ ਪਹਿਲਾਂ ਬਾਹਰ ਕੱਢਾਂ।
ਨਾਲੇ ਕੀ ਕਰਨ ਡਈ ਤੂੰ? ਪੁੱਠੇ ਕੰਮ ਨਾ ਕਰਿਆ ਕਰ।
ਸੰਦੀਪ, ਏਦਾਂ ਨਾ ਕਰ, ਵੇਖ ਲਾ।
ਏਦਾਂ ਕਿਉਂ ਨਾ ਕਰਾਂ? ਤੁਸੀਂ ਮੇਰੇ ਨਾਲ ਸਲਾਹ ਕੀਤੀ ਇੱਕ ਵਾਰੀ ਵੀ?
ਯਾਰ ਮੰਮੀ ਆ ਮੇਰੀ ਉਹ।
ਮੰਮੀ ਚੰਗੀ ਆ? ਜੇ ਮੰਮੀ ਚੰਗੀ ਹੁੰਦੀ ਤੇ ਤੁਹਾਨੂੰ ਸਲਾਹ ਦਿੰਦੀ।
ਆ ਵੇ ਤੇਰੇ ਹੱਥ ਜੋੜ ਦਿੰਦੇ ਤੇਰੇ ਗਾੜੀ।
ਸਲਾਹ।